ਹੈਲੋ ਐਵਰੀਵਨ, ਕਿਵੇਂ ਹੋ ਤੁਸੀਂ ਸਾਰੇ? I hope ਕਿ ਤੁਸੀਂ ਸਾਰੇ ਜਣੇ ਠੀਕ ਹੋਵੋਗੇ, ਚੜ੍ਹਦੀ ਕਲਾ ਵਿੱਚ ਹੋਵੋਗੇ ਤੇ ਵਾਹਿਗੁਰੂ ਤੁਹਾਨੂੰ ਹਮੇਸ਼ਾ ਹੀ ਚੜ੍ਹਦੀ ਕਲਾ ਵਿੱਚ ਰੱਖੇ। ਤੇ ਲੋ ਜੀ, ਅੱਜ ਹੈ ਸੰਡੇ ਤੇ ਅੱਜ ਸੰਡੇ ਨੂੰ ਸਵੇਰੇ ਮਾਰਨਿੰਗ ਟਾਈਮ 5 ਵਜੇ ਤੋਂ ਮੈਂ ਆਪਣਾ ਵਲੌਗ ਜਿਹੜਾ ਸਟਾਰਟ ਕਰ ਰਹੀ ਹਾਂ। ਤੇ ਇਹ 5 ਵਜੇ ਉੱਠਣ ਦਾ ਮੇਰਾ ਕੀ ਕਾਰਨ ਸੀ, ਮੈਂ ਤੁਹਾਨੂੰ ਦੱਸਦੀ ਹਾਂ। ਲੇਕਿਨ ਉਸ ਤੋਂ ਪਹਿਲਾਂ ਜੇ ਤੁਸੀਂ ਮੇਰੇ ਚੈਨਲ ਤੇ ਪਹਿਲੀ ਵਾਰੀ ਆਏ ਹੋ ਤਾਂ ਪਲੀਜ਼ ਮੇਰੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਓ ਤੇ ਬੈਲ ਆਈਕਨ ਤੇ ਪ੍ਰੈਸ ਵੀ ਜ਼ਰੂਰ ਕਰਿਓ। ਤਾਂ ਪਲੀਜ਼ ਰਿਕੁਐਸਟ ਕਰਦੀ ਹਾਂ, ਮੇਰਾ ਚੈਨਲ ਹੈ ਜਿਹੜਾ ਤੁਸੀਂ ਆਪਣੇ ਦੋਸਤਾਂ ਰਿਸ਼ਤੇਦਾਰਾਂ ਨਾਲ ਵੀ ਸ਼ੇਅਰ ਜ਼ਰੂਰ ਕਰਿਆ ਕਰੋ ਤੇ ਇੱਕ ਪਿਆਰਾ ਜਿਹਾ ਕਮੈਂਟ ਜ਼ਰੂਰ ਕਰਿਆ ਕਰੋ, ਕਿਉਂਕਿ ਮੈਂ ਹਰ ਵਾਰੀ ਤੁਹਾਨੂੰ ਕਹਿੰਦੀ ਹਾਂ ਤੁਹਾਡੇ ਕਮੈਂਟ ਨਾਲ ਹੀ ਮੈਨੂੰ ਜਿਹੜੀ ਮੋਟੀਵੇਸ਼ਨ ਮਿਲਦੀ ਹੈ। ਤੇ ਲਓ ਜੀ, ਵੀਡੀਓ ਨੂੰ ਸ਼ੁਰੂ ਕਰਦੇ ਹਾਂ। ਤੇ ਅੱਜ ਮੈਂ 5 ਵਜੇ ਤਾਂ ਉੱਠੀ ਸੀ ਕਿਉਂਕਿ ਅੱਜ ਸੀਗੀ ਪ੍ਰਭਾਤ ਫੇਰੀ, ਕਿਉਂਕਿ ਪ੍ਰਭਾਤ ਫੇਰੀਆਂ ਸਟਾਰਟ ਹੋਈਆਂ ਨੇ। ਸਾਡੇ ਗੁਆਂਢੀਆਂ ਨੇ ਮਤਲਬ ਉਹਨਾਂ ਦੇ ਘਰੇ ਰੱਖੀ ਹੋਈ ਸੀ ਪ੍ਰਭਾਤ ਫੇਰੀ ਤੇ ਤਾਂ ਕਰਕੇ ਅਸੀਂ ਅੱਜ ਜਲਦੀ ਉੱਠ ਗਏ ਸੀ। ਤੇ ਮੈਂ ਸੋਚਿਆ ਚਲੋ ਮੈਂ ਜਾ ਆਉਂਦੀ ਹਾਂ, ਮੇਰੇ ਹਸਬੈਂਡ ਜੀ ਹਲੇ ਸੋ ਰਹੇ ਨੇ ਤੇ ਉੱਥੋਂ ਅਸੀਂ ਵਾਪਿਸ ਆ ਚੁੱਕੇ ਸੀ ਹੁਣ। ਤੇ ਮੈਂ ਸੋਚ ਰਹੀ ਸੀ ਕਿ ਮੈਂ ਇਕੱਲੀ ਜਾ ਆਉਂਦੀ ਹਾਂ, ਬਟ ਮੈਂ ਜਦੋਂ ਕੱਪੜੇ ਵਗੈਰਾ ਪਾਏ ਨਾ ਤੇ ਨਿਮਰਤ ਅਚਾਨਕ ਉੱਠ ਗਈ ਤੇ ਨਿਮਰਤ ਨੇ ਦੇਖਿਆ ਤੇ ਮੇਰੀ ਮੰਮੀ ਕਿੱਥੇ ਜਾ ਰਹੀ ਹੈ ਤੇ ਉਹ ਵੀ ਨਾਲ ਖੜ੍ਹੀ ਹੋ ਗਈ ਤੇ ਫਿਰ ਮੈਨੂੰ ਵੀ ਮਤਲਬ ਉਹਨੂੰ ਲੈ ਕੇ ਜਾਣਾ। ਲੋ ਜੀ, ਇੱਥੇ ਹੁਣ 10 ਵੱਜ ਚੁੱਕੇ ਨੇ ਤੇ ਇੱਥੇ ਨਿਮਰਤ ਹੁਣ ਸੋ ਰਹੀ ਹੈ, ਕਿਉਂਕਿ ਅਸੀਂ ਉੱਥੋਂ ਵਾਪਿਸ ਆਉਣ ਤੋਂ ਬਾਅਦ ਨਾ ਅਸੀਂ ਸੋ ਗਏ ਸੀ ਤੇ ਅਸੀਂ ਸੋਚਿਆ ਚਲੋ ਇੰਨੀ ਜਲਦੀ ਉੱਠ ਕੇ ਕਰਨਾ ਵੀ ਕੀ ਹੈ, ਚਲੋ ਸੋ ਹੀ ਜਾਂਦੇ ਹਾਂ। ਉਸ ਤੋਂ ਬਾਅਦ ਅਸੀਂ ਉੱਠੇ 9 ਵਜੇ, ਕਿਉਂਕਿ ਸੰਡੇ ਨੂੰ ਸਾਰੇ ਲੇਟ ਹੀ ਉੱਠਦੇ ਆ, ਇਹਦੇ ਪਾਪਾ ਵੀ ਲੇਟ ਹੀ ਜਾਂਦੇ ਆ, ਇਸ ਕਰਕੇ ਅਸੀਂ 9 ਵਜੇ ਉੱਠੇ ਤੇ ਨਿਮਰਤ ਦੇ ਪਾਪਾ ਹੁਣ ਚਲੇ ਗਏ ਸੀ। ਤੇ ਉਸ ਤੋਂ ਬਾਅਦ ਮੈਂ ਆਪਣਾ ਕੰਮ ਕਾਰ ਜਿਹੜਾ ਸਟਾਰਟ ਕਰ ਦਿੱਤਾ ਸੀ। ਇੱਥੇ ਨਿਮਰਤ ਵੀ ਉੱਠ ਚੁੱਕੀ ਸੀਗੀ ਤੇ ਮੈਂ ਫਿਰ ਕੰਬਲ ਨੂੰ ਧੁੱਪੇ ਪਾ ਦਿੱਤਾ ਸੀਗਾ, ਕਿਉਂਕਿ ਨਾ ਮੈਨੂੰ ਨਾ ਲਾਲਚ ਹੁੰਦਾ ਹੈ, ਕਿਉਂਕਿ ਇੰਨੀ ਸੋਹਣੀ ਧੁੱਪ ਹੁੰਦੀ ਹੈ ਸੁਬਾਹ ਸੁਬਾਹ ਤੇ ਜਦੋਂ ਉੱਠਦੇ ਆ ਨਾ ਤਾਂ ਉਦੋਂ ਮੈਨੂੰ ਐਂ ਹੁੰਦਾ ਕਿ ਜਿਹੜੇ ਵੀ ਆਪਾਂ ਬਲੈਂਕਟ ਵਗੈਰਾ ਜਾਂ ਜੋ ਵੀ ਆਪਾਂ ਬਿਸਤਰੇ ਵਗੈਰਾ ਯੂਜ਼ ਕਰਦੇ ਹਾਂ, ਉਹਨਾਂ ਨੂੰ ਆਪਾਂ ਇੱਕ ਵਾਰੀ ਧੁੱਪ ਲਵਾ ਕੇ ਨਾ ਫੇਰ ਹੀ ਜਿਹੜਾ ਮੈਂ ਅੰਦਰ ਰੱਖਾਂ। ਤੇ ਪ੍ਰਭਾਤ ਫੇਰੀ ਤੋਂ ਆਉਣ ਤੋਂ ਬਾਅਦ ਅਸੀਂ ਇੱਕ ਵਾਰੀ ਆ ਕੇ ਸੋ ਗਏ ਸੀ। ਉਸ ਤੋਂ ਬਾਅਦ ਅਸੀਂ ਉੱਠੇ 10 ਵਜੇ ਤੇ ਹੁਣ ਨਿਮਰਤ ਦੇ ਪਾਪਾ ਚਲੇ ਗਏ ਆ ਤੇ ਹੁਣ ਮੈਂ ਆਪਣੇ ਕੰਮਾਂ ਕਾਰਾਂ 'ਤੇ ਜਿਹੜੀ ਲੱਗ ਗਈ ਹਾਂ। ਤੇ ਇੱਥੇ ਮੈਂ ਬੈੱਡ ਸ਼ੀਟ ਨੂੰ ਅੱਜ ਚੇਂਜ ਨਹੀਂ ਕਰੂੰਗੀ, ਕਿਉਂਕਿ ਕੱਲ੍ਹ ਹੀ ਮੈਂ ਇਹਨੂੰ ਚੇਂਜ ਕਰਿਆ ਆ ਤੇ ਇਹ ਗੰਦੀ ਨਹੀਂ ਹੋਈ ਹੈਗੀ ਤੇ ਇਹਨੂੰ ਐਦਾਂ ਹੀ ਝਾੜ ਕੇ ਜਿਹੜਾ ਮੈਂ ਵਿਛਾ ਦੇਵਾਂਗੀ।
ਤੇ ਇੱਥੇ ਹੁਣ ਅਸੀਂ ਬੈੱਡ ਸ਼ੀਟ ਨੂੰ ਵਿਛਾ ਰਹੇ ਹਾਂ ਤੇ ਨਿੰਮੋ ਹਲੇ ਉੱਠੀ ਸੀਗੀ ਤੇ ਨਿਮਰਤ ਹੁਣ ਮੇਰੇ ਨਾਲ ਹੈਲਪ ਕਰਵਾ ਰਹੀ ਹੈ, ਤੁਸੀਂ ਜਿੱਦਾਂ ਕਿ ਵੀਡੀਓ 'ਚ ਦੇਖ ਰਹੇ ਆ, ਕਿਉਂਕਿ ਬੱਚਿਆਂ ਨੂੰ ਨਾ ਬੜਾ ਸ਼ੌਂਕ ਹੁੰਦਾ ਹੈ। ਛੋਟੇ ਛੋਟੇ ਬੱਚੇ ਜਿਹੜੇ ਹੁੰਦੇ ਆ ਨਾ, ਉਹਨਾਂ ਨੂੰ ਐਂ ਹੁੰਦਾ ਕਿ ਅਸੀਂ ਵੀ ਜਿਹੜਾ ਕੰਮ ਕਰੀਏ। ਤੇ ਕਈ ਵਾਰ ਜਦੋਂ ਮੈਂ ਫੁਲਕੇ ਵਗੈਰਾ ਬਣਾਉਂਦੀ ਹਾਂ ਨਾ, ਤੇ ਉਦੋਂ ਨਿਮਰਤ ਮੈਨੂੰ ਬੋਲੂਗੀ ਕਿ ਮੰਮਾ, ਮੈਨੂੰ ਨਾ ਕਾਊਂਟਰ 'ਤੇ ਬਿਠਾ ਦਿਓ ਆਪਣੇ ਨਾਲ, ਮੈਂ ਵੀ ਪਾਪਾ ਲਈ ਰੋਟੀ ਬਣਾਉਂਗੀ। ਤੇ ਮਤਲਬ ਛੋਟੇ ਛੋਟੇ ਕੰਮਾਂ ਵਿੱਚ ਜਿੰਨਾ ਕੁ ਉਹਦੇ ਤੋਂ ਹੋ ਪਾਉਂਦਾ, ਉਹ ਆਪਣਾ ਜਿਹੜਾ ਸਹਿਯੋਗ ਦਿੰਦੀ ਹੈ ਮੇਰੇ ਨਾਲ। ਤੇ ਹੁਣ ਵੀ ਜਿਹੜੀ ਬੈੱਡ ਸ਼ੀਟ ਜਿਹੜੀ ਵਿਛਾ ਕੇ ਗਈ ਹੈ, ਤੇ ਆਪਣੇ ਆਪ ਨੂੰ ਵੀ ਨਾ ਜਿਹੜਾ ਵਧੀਆ ਲੱਗਦਾ ਕਿ ਆਪਣੇ ਬੱਚੇ ਜਿਹੜੇ ਆਪਣੇ ਨਾਲ ਆਪਣਾ ਜਿਹੜਾ ਕੰਮ ਕਰਨ ਦਾ ਜਿਹੜਾ ਸ਼ੌਂਕ ਰੱਖਦੇ ਆ, ਹੈ ਨਾ। ਤੇ ਆਪਾਂ ਨੂੰ ਨਾ ਬੱਚਿਆਂ ਨੂੰ ਸ਼ੁਰੂ ਤੋਂ ਹੀ ਇਹੋ ਜਿਹੀ ਆਦਤ ਪਾਉਣੀ ਚਾਹੀਦੀ ਹੈ। ਨਿੱਕੇ ਮੋਟੇ ਕੰਮ ਜਿਹੜੇ ਬੱਚੇ ਕਰ ਸਕਦੇ ਆ, ਜਿਵੇਂ ਕੋਈ ਆਹ ਚੀਜ਼ ਫੜਾ ਦਿਓ, ਕੋਈ ਉਹ ਚੀਜ਼ ਫੜਾ ਦਿਓ, ਹੈ ਨਾ। ਤੇ ਆਪਾਂ ਨੂੰ ਕਹਿਣਾ ਚਾਹੀਦਾ, ਜਿਹੜਾ ਸ਼ੁਰੂ ਤੋਂ ਹੀ ਬੱਚਿਆਂ ਨੂੰ ਜਿਹੜਾ ਆਦਤ ਪੈਂਦੀ ਹੈ, ਕਿਉਂਕਿ ਜਦੋਂ ਬੱਚੇ ਵੱਡੇ ਹੋ ਜਾਂਦੇ ਆ ਨਾ, ਫਿਰ ਕਹਿਣਾ ਨਹੀਂ ਮੰਨਦੇ ਹੈਗੇ। ਤੇ ਇਸ ਕਰਕੇ ਨਾ ਆਪਾਂ ਜਿਵੇਂ ਕੋਈ ਵੀ ਛੋਟੇ ਛੋਟੀਆਂ ਚੀਜ਼ਾਂ ਹੁੰਦੀਆਂ, ਸ਼ੁਰੂ ਤੋਂ ਹੀ ਉਹਨਾਂ ਨੂੰ ਆਦਤ ਪਾਵਾਂਗੇ ਨਾ, ਫਿਰ ਉਹਨਾਂ ਦੀ ਆਦਤ ਬਣ ਜੂਗੀ। ਫਿਰ ਉਹਨਾਂ ਨੂੰ ਇੰਨਾ ਔਡ ਨਹੀਂ ਲੱਗਣਾ ਹੈਗਾ ਕਿ ਮੈਨੂੰ ਇਹ ਕੰਮ ਕਹਿ ਤਾ। ਫਿਰ ਬੱਚੇ ਜਿੱਦੀ ਹੋ ਜਾਂਦੇ ਆ, ਫਿਰ ਬੱਚੇ ਕੰਮ ਨਹੀਂ ਕਰਦੇ ਹੈਗੇ। ਤਾਂ ਕਰਕੇ ਮੈਂ ਤਾਂ ਕੋਸ਼ਿਸ਼ ਇਹੀ ਰੱਖਦੀ ਹੁੰਦੀ ਹਾਂ ਕਿ ਮੈਂ ਨਿਮਰਤ ਨੂੰ ਛੋਟੇ ਛੋਟੇ ਜਿਹੜੇ ਕੰਮ ਹੁੰਦੇ ਆ, ਜਿੰਨੇ ਉਹ ਕਰ ਸਕਦੀ ਆ, ਉਹਦੇ ਤੋਂ ਮੈਂ ਮਤਲਬ ਕੋਈ ਵੀ ਕੰਮ ਛੋਟਾ ਜਿਹਾ ਬੱਚਿਆਂ ਨੂੰ ਕੋਈ ਫੜਾਉਣ ਵਾਲਾ ਆ, ਜਿਹੜਾ ਉਹਦੇ ਤੋਂ ਹੋ ਸਕੇ, ਉਹ ਛੋਟੇ ਛੋਟੇ ਕੰਮ ਉਹਨੂੰ ਦੇ ਦਿੰਦੀ ਹੁੰਦੀ ਹਾਂ, ਜਿਹੜਾ ਉਹਨੂੰ ਆਦਤ ਪਵੇ। ਤੇ ਹੁਣ ਦੇਖੋ, ਇੱਥੇ ਮੈਂ ਸਫਾਈ ਕਰਨ ਲੱਗੀ ਸੀ ਤੇ ਮੈਂ ਮੈਟ ਨੂੰ ਨਾ ਅੱਜ ਧੋਣ ਦੀ ਸੋਚ ਰਹੀ ਸੀ, ਪਰ ਮੈਂ ਅੱਜ ਕੱਪੜੇ ਨਹੀਂ ਧੋਤੇ ਹੈਗੇ ਇੰਨੇ, ਤਾਂ ਸੋਚਿਆ ਮੈਂ ਇੱਕ ਵਾਰੀ ਝਾੜ ਕੇ ਇੱਦਾਂ ਹੀ ਵਿਛਾ ਦਿੰਦੀ ਹਾਂ ਇਹਨੂੰ। ਤੇ ਇੱਥੇ ਮੈਂ ਹੁਣ ਆਪਣੇ ਰੂਮ ਦੀ ਜਿਹੜੀ ਸਫਾਈ ਕਰ ਰਹੀ ਹਾਂ। ਤਕਰੀਬਨ ਮੇਰੇ ਰੂਮ ਦੀ ਬੈੱਡਸ਼ੀਟ ਵਿਛਾ ਕੇ ਜਿਹੜਾ ਮੈਂ ਤਕਰੀਬਨ ਆਪਣਾ ਸੈਟਿੰਗ ਦਾ ਕੰਮ ਕਰ ਹੀ ਦਿੱਤਾ, ਬਸ ਇਕੱਲੀ ਝਾੜੂ ਰਹਿ ਗਈ ਹੈ ਤੇ ਝਾੜੂ ਹੁਣ ਲਾ ਲਾਂਗੇ ਆਪਾਂ। ਤੇ ਅੱਜ ਮੈਨੂੰ ਇੰਨਾ ਲੱਗ ਨਹੀਂ ਰਿਹਾ ਕਿ ਪੋਚਾ ਲਾਉਣ ਦੀ ਜ਼ਰੂਰਤ ਹੈਗੀ ਹੈ, ਕਿਉਂਕਿ ਸਾਫ਼ ਹੀ ਲੱਗ ਰਿਹਾ। ਆਪਾਂ ਡੇਲੀ ਵਾਂਗੂ ਜਿਹੜਾ ਪੋਚਾ ਲਾਉਂਦੇ ਹਾਂ ਕਮਰੇ ਵਿੱਚ। ਬਾਕੀ ਫਿਰ ਵੀ ਮੈਂ ਕਰੂੰਗੀ ਕਿ ਸਟੈਂਡ ਵਾਲਾ ਪੋਚਾ ਜਿਹੜਾ ਹੁੰਦਾ ਨਾ, ਇੱਕ ਵਾਰੀ ਉਹ ਫੇਰ ਦੂੰਗੀ, ਕਿਉਂਕਿ ਬੈਠ ਕੇ ਨਾ ਇੰਨਾ ਲੱਗਦਾ ਨਹੀਂ ਹੈਗਾ। ਮੈਂ ਤੁਹਾਡੇ ਨਾਲ ਪਹਿਲਾਂ ਵੀ ਸ਼ੇਅਰ ਕਰਿਆ ਨਾ ਕਿ ਮੇਰੇ ਸਰੀਰ 'ਚ ਥੋੜ੍ਹੀ ਜਿਹੀ ਮੈਨੂੰ ਬੈਕ ਪੇਨ ਦੀ ਦਿੱਕਤ ਰਹਿੰਦੀ ਹੈ। ਤੇ ਇੱਕ ਭੈਣ ਨੇ ਵਲੋਗ ਵਿੱਚ ਮੈਂਸ਼ਨ ਕੀਤਾ ਸੀ ਕਿ ਤੁਸੀਂ ਆਪਣਾ ਜਿਹੜਾ ਆਇਰਨ ਕੈਲਸ਼ੀਅਮ ਦੀਆਂ ਟੈਬਲੇਟ ਜਿਹੜਾ ਤੁਸੀਂ ਜ਼ਰੂਰ ਲਿਆ ਕਰੋ। ਅਤੇ ਮੈਂ ਤੁਹਾਡੀ ਗੱਲ ਤੋਂ ਬਿਲਕੁਲ ਸਹਿਮਤ ਹਾਂ ਕਿ ਤੁਸੀਂ ਬਿਲਕੁਲ ਸਹੀ ਸੁਜੈਸਟ ਕੀਤਾ ਮੈਨੂੰ ਕਿ ਵਧੀਆ ਆਪਾਂ ਨੂੰ ਆਪਣਾ ਧਿਆਨ ਰੱਖਣਾ ਚਾਹੀਦਾ, ਕਿਉਂਕਿ ਜ਼ਿਆਦਾਤਰ ਆਪਾਂ ਲੇਡੀਜ਼ ਕੀ ਕਰਦੀਆਂ ਕਿ ਆਪਣਾ ਘਰ ਦਾ ਕੰਮ ਹੀ ਆਪਾਂ ਨੂੰ ਜ਼ਿਆਦਾ ਜ਼ਿਆਦਾ ਇੰਪੋਰਟੈਂਸ ਦਿੰਦੇ ਹਾਂ, ਆਪਾਂ ਉਹਨੂੰ ਆਪਣਾ ਧਿਆਨ ਆਪਾਂ ਨਹੀਂ ਰੱਖ ਪਾਉਂਦੀਆਂ, ਪਰ ਆਪਣਾ ਧਿਆਨ ਆਪਾਂ ਨੂੰ ਰੱਖਣਾ ਬਹੁਤ ਜ਼ਰੂਰੀ ਹੁੰਦਾ ਆ। ਮੈਂ ਵੀ ਐਂ ਹੀ ਕਰਦੀ ਹਾਂ। ਨਿਮਰਤ ਮੇਰੀ 3.5 ਸਾਲ ਦੀ ਹੋ ਗਈ, ਬਟ ਮੈਂ ਆਪਣਾ ਧਿਆਨ ਬਿਲਕੁਲ ਵੀ ਨਹੀਂ ਰੱਖਦੀ, ਨਾ ਖਾਣ ਪੀਣ ਦਾ, ਨਾ ਕੁਛ ਆਪਣਾ ਕੁਛ ਵੀ। ਪਹਿਲਾਂ ਮੈਂ ਆਪਣਾ ਖੁਦ ਦਾ ਇੰਨਾ ਜ਼ਿਆਦਾ ਧਿਆਨ ਰੱਖਦੀ ਹੁੰਦੀ ਸੀ, ਮੇਰੀ ਸਿਹਤ ਵੀ ਸਹੀ ਰਹਿੰਦੀ ਸੀ ਅਤੇ ਬਾਕੀ ਬੜੀ ਸਟਾਈਲਿਸ਼ ਤਰੀਕੇ ਨਾਲ ਮੈਂ ਰਹਿੰਦੀ ਹੁੰਦੀ ਸੀ। ਬਟ ਮੈਰਿਜ ਤੋਂ ਬਾਅਦ ਬੱਚਿਆਂ ਕਰਕੇ ਨਾ ਆਪਣਾ ਜਿਹੜਾ ਸਾਰਾ ਹੀ ਸਿਸਟਮ ਜਿਹਾ ਜਿਹੜਾ ਹਿੱਲ ਚੁੱਕਿਆ। ਅਤੇ ਆਪਾਂ ਐਂ ਹੀ ਕਰਦੇ ਹਾਂ ਕਿ ਆਪਣਾ ਨਾ ਸਿਹਤ ਦਾ ਧਿਆਨ ਨਹੀਂ ਰੱਖਦੇ ਆਪਾਂ, ਜੋ ਕਿ ਬਹੁਤ ਹੀ ਜ਼ਿਆਦਾ ਜ਼ਰੂਰੀ ਹੁੰਦਾ ਆ, ਕਿਉਂਕਿ ਆਪਾਂ ਘਰ ਦੇ ਕੰਮ ਵੀ ਕਰਨੇ ਹੁੰਦੇ ਆ ਅਤੇ ਜੇ ਆਪਾਂ ਸਹੀ ਹੋਵਾਂਗੇ ਫਿਰ ਹੀ ਆਪਾਂ ਆਪਣੇ ਘਰਦਿਆਂ ਦਾ ਅਤੇ ਆਪਣਾ ਧਿਆਨ ਰੱਖਾਂਗੇ। ਅਤੇ ਇੱਥੇ ਨਾ ਮਤਲਬ ਅੱਜ ਮੇਰਾ ਦਿਲ ਕਰ ਰਿਹਾ ਸੀ ਕਿ ਮੈਂ ਨਾ ਖੁੱਲ੍ਹੇ ਭਾਂਡੇ ਵਿੱਚ ਭਾਂਡੇ ਧੋਵਾਂ, ਮਤਲਬ ਐਵੇਂ ਬੈਠ ਕੇ, ਕਿਉਂਕਿ ਸਿੰਕ ਵਿੱਚ ਜਦੋਂ ਆਪਾਂ ਧੋਂਦੇ ਹਾਂ ਨਾ ਤਾਂ ਮੈਨੂੰ ਨਾ ਉਹ ਇੰਨਾ ਕੰਫਰਟੇਬਲ ਨਹੀਂ ਲੱਗਦਾ। ਅਤੇ ਕਈ ਕਈ ਵਾਰ ਮੈਂ ਐਂ ਕਰਦੀ ਹੁੰਦੀ ਹਾਂ ਕਿ ਬਾਹਰ ਲਿਆ ਕੇ ਨਾ ਸਾਰੇ ਭਾਂਡੇ ਅਤੇ ਟੱਬ ਵਿੱਚ ਪਾਣੀ ਪਾ ਕੇ ਨਾ ਐਵੇਂ ਖੁੱਲ੍ਹੇ ਪਾਣੀ ਦੇ ਵਿੱਚ ਜਿਹੜਾ ਮੈਂ ਭਾਂਡੇ ਧੋਂਦੀ ਹੁੰਦੀ ਹਾਂ। ਅਤੇ ਅੱਜ ਵੀ ਮੈਂ ਐਂ ਕੀਤੇ, ਮੇਰੇ ਭਾਂਡੇ ਥੋੜ੍ਹੇ ਜਿਹੇ ਜ਼ਿਆਦਾ ਸੀਗੇ ਅਤੇ ਮੈਂ ਸੋਚਿਆ ਚਲੋ ਬਾਹਰ ਜਾ ਕੇ ਧੋਂਦੀ ਹਾਂ, ਅਤੇ ਇੰਨੇ ਚਿਰ ਮੈਂ ਆਪਣੀ ਰਸੋਈ ਦੀ ਸਫਾਈ ਕਰਕੇ ਨਾ ਅਤੇ ਰਸੋਈ ਵੀ ਜਿਹੜੀ ਮੇਰੀ ਸੁੱਕ ਜੂਗੀ, ਅਤੇ ਓਨਾ ਚਿਰ ਮੈਂ ਫਿਰ ਬਾਹਰ ਬੈਠ ਕੇ ਜਿਹੜੇ ਭਾਂਡੇ ਧੋ ਲੂੰਗੀ। ਅਤੇ ਇੱਦਾਂ ਕਰਕੇ ਮੈਂ ਅੱਜ ਬਾਹਰ ਬੈਠ ਕੇ ਭਾਂਡੇ ਧੋਤੇ ਅਤੇ ਮੈਨੂੰ ਵਧੀਆ ਵੀ ਲੱਗਾ। ਅਤੇ ਇੱਕ ਨਾ ਮੈਂ ਗਰਮ ਪਾਣੀ ਲੈ ਲੈਂਦੀ ਹੁੰਦੀ ਹਾਂ, ਕਿਉਂਕਿ ਸੁਬਾਹ ਸੁਬਾਹ ਆਪਾਂ ਪਰਾਂਠੇ ਵਗੈਰਾ ਜਿਹੜੇ ਬਣਾਉਂਦੇ ਹਾਂ ਨਾ, ਉਹਦਾ ਜਿਹੜਾ ਘੇ ਵਗੈਰਾ ਹੁੰਦਾ ਹੈ ਉਹ ਪਲੇਟਾਂ ਵਗੈਰਾ 'ਤੇ ਲੱਗ ਜਾਂਦਾ ਅਤੇ ਉਹ ਚੰਗੀ ਤਰ੍ਹਾਂ ਨਾ ਫਿਰ ਸਾਫ਼ ਨਹੀਂ ਹੁੰਦਾ। ਅਤੇ ਐਵੇਂ ਟੱਬ ਵਿੱਚ ਗਰਮ ਪਾਣੀ ਪਾ ਕੇ ਜਦੋਂ ਆਪਾਂ ਰੱਖ ਦਿੰਦੇ ਹਾਂ ਨਾ, ਤਾਂ ਭਾਂਡੇ ਬਹੁਤ ਸੋਹਣੇ ਜਿਹੜੇ ਧੋਤੇ ਜਾਂਦੇ ਆ। ਅਤੇ ਇੱਥੇ ਭਾਂਡਿਆਂ ਨੂੰ ਧੋਣ ਤੋਂ ਬਾਅਦ ਮੈਂ ਧੁੱਪੇ ਸੁੱਕਣੇ ਪਾ ਦਿੱਤੇ ਸੀਗੇ ਬਾਹਰ, ਅਤੇ ਹੁਣ ਮੈਂ ਆ ਗਈ ਸੀ ਰਸੋਈ ਦੇ ਵਿੱਚ ਰਸੋਈ ਨੂੰ ਸਾਫ਼ ਕਰਨ ਵਾਸਤੇ। ਅਤੇ ਇੱਥੇ ਜਿਹੜੇ ਕੰਟੇਨਰ ਨੇ ਨਾ, ਇਹਦੇ ਵਿੱਚ ਆਪਾਂ ਜਿਹੜਾ ਐਕਸਟਰਾ ਸਮਾਨ ਹੁੰਦਾ ਉਹ ਰੱਖਦੇ ਹੁੰਦੇ ਹਾਂ। ਅਤੇ ਇਹਦੇ ਵਿੱਚ ਨਾ ਕੀ ਹੋਇਆ ਕਿ ਜਿਵੇਂ ਖੰਡ ਵਗੈਰਾ ਆਪਾਂ ਜਦੋਂ ਕੱਢਦੇ ਹਾਂ ਨਾ ਤਾਂ ਵਿੱਚ ਡੁੱਲ੍ਹ ਜਾਂਦੀ ਹੈ। ਅਤੇ ਇਹ ਮੈਂ ਹੁਣ ਕੰਟੇਨਰ ਨੂੰ ਸਾਫ਼ ਕਰਕੇ ਰੱਖ ਰਹੀ ਸੀ ਅਤੇ ਜਿਹੜੇ ਵਿੱਚ ਐਕਸਟਰਾ ਲਿਫਾਫੇ ਵਗੈਰਾ ਸੀ ਉਹ ਵਾਲੇ ਮੈਂ ਕੱਢ ਕੇ ਬਾਹਰ ਸਿੱਟ ਦਿੱਤੇ ਸੀਗੇ। ਮੈਂ ਕਿਹਾ ਐਵੇਂ ਹੀ ਭਰਿਆ ਭਰਿਆ ਜਿਹਾ ਫੀਲ ਹੁੰਦਾ ਰਹਿੰਦਾ ਆ, ਵੀ ਚਲੋ ਮੈਂ ਥੋੜ੍ਹਾ ਜਿਹਾ ਖਾਲੀ ਕਰ ਦਿੰਦੀ ਹਾਂ, ਜਿਹੜੇ ਜ਼ਰੂਰਤ ਦੇ ਨਹੀਂ ਹੈਗੇ ਉਹਨਾਂ ਨੂੰ ਮੈਂ ਬਾਹਰ ਸਿੱਟ ਦਿੰਦੀ ਹਾਂ। ਅਤੇ ਇਹਦੇ ਵਿੱਚ ਕਾਫੀ ਸਮਾਨ ਇਹੋ ਜਿਹਾ ਜਿਹੜਾ ਬੰਦ ਪੈਕਟ ਵਿੱਚ ਪਿਆ ਹੁੰਦਾ ਆ, ਬਾਕੀਆਂ ਵਾਸਤੇ ਕੰਟੇਨਰ ਲਗਾ ਰੱਖੇ ਨੇ। ਅਤੇ ਬਾਕੀ ਜਿਹੜਾ ਰਾਸ਼ਨ ਜਦੋਂ ਲਿਆ ਕੇ ਰੱਖਦੇ ਹਾਂ, ਮੈਂ ਦੋ ਕੰਟੇਨਰ ਲਾਏ ਹੋਏ ਆ, ਇਹਨਾਂ ਦੇ ਵਿੱਚ ਹੀ ਮੈਂ ਆਪਣਾ ਜਿਹੜਾ ਸਮਾਨ ਰਾਸ਼ਨ ਦਾ ਰੱਖਦੀ ਹਾਂ।
ਤੇ ਇੱਥੇ ਮੈਂ ਕੰਟੇਨਰ ਤਾਂ ਨੀਚੋਂ ਜਿਹੜਾ ਸਾਫ਼ ਕਰ ਦਿੱਤੇ ਸੀਗੇ ਤੇ ਹੁਣ ਮੈਂ ਕਰਨ ਲੱਗੀ ਹਾਂ ਰਸੋਈ ਨੂੰ ਉੱਪਰੋਂ ਸਾਫ਼। ਤੇ ਦੇਖੋ ਮੇਰੀ ਇਹ ਕਿਚਨ ਦਾ ਜਿਹੜਾ ਹਾਲਤ ਕਿਹੋ ਜਿਹੀ ਹੋਈ ਪਈ ਹੈ। ਤੇ ਹੁਣ ਮੈਂ ਡੱਬੇ ਵਗੈਰਾ ਜਿਹੜੇ ਸਾਫ਼ ਕਰਕੇ ਰੱਖ ਲੂੰਗੀ, ਕਿਉਂਕਿ ਨਾ ਜਿਹੜੇ ਖੰਡ ਪੱਤੀ ਵਾਲੇ ਡੱਬੇ ਹੁੰਦੇ ਆ, ਉਹਨਾਂ 'ਤੇ ਆਪਣੇ ਹੱਥ ਵਗੈਰਾ ਜਿਹੜੇ ਲੱਗਦੇ ਰਹਿੰਦੇ ਆ ਨਾ, ਤੇ ਉਹ ਖਰਾਬ ਹੋ ਜਾਂਦੇ ਆ। ਇਸ ਕਰਕੇ ਉਹਨਾਂ 'ਤੇ ਰੋਜ਼ ਕੱਪੜਾ ਮਾਰਨਾ ਜਿਹੜਾ ਜ਼ਰੂਰੀ ਹੁੰਦਾ ਅਤੇ ਮੈਂ ਇੱਦਾਂ ਹੀ ਕਰਦੀ ਹਾਂ। ਤੇ ਜਿਹੜੀ ਮੈਂ ਬਾਸਕਟ ਜਿਹੀ ਲਗਾ ਰੱਖੀ ਹੈ, ਇਹਦੇ ਵਿੱਚ ਮੈਂ ਖੰਡ ਪੱਤੀ ਦਾ ਜਿਹੜਾ ਡੱਬਾ ਹੁੰਦਾ ਆ, ਉੱਪਰ ਹੀ ਰੱਖਦੀ ਹਾਂ ਤੇ ਬਾਕੀ ਜਿਹੜਾ ਕੋਈ ਵੀ ਛੋਟਾ ਮੋਟਾ ਸਮਾਨ ਹੁੰਦਾ, ਇਹਦੇ ਵਿੱਚ ਰੱਖਿਆ ਜਾਂਦਾ। ਇਸ ਕਰਕੇ ਜਿਹੜੀ ਇਹ ਟੋਕਰੀ ਹੈ, ਮੈਂ ਇੱਥੇ ਹੀ ਸੈਲਫ 'ਤੇ ਰੱਖਦੀ ਹਾਂ ਕਿ ਜਿਹੜਾ ਜ਼ਰੂਰਤ ਦਾ ਸਮਾਨ ਜਿਹੜਾ ਆ, ਜਿਵੇਂ ਲੌਂਗ ਇਲਾਇਚੀ ਹੋ ਗਈ ਜਾਂ ਚਾਏ ਪੱਤੀ ਦਾ ਜਿਹੜਾ ਡੱਬਾ ਆ ਅਤੇ ਇੱਕ ਘੇ ਦਾ ਡੱਬਾ, ਇਹ 'ਤੇ ਉੱਪਰ ਹੀ ਜਿਹੜਾ ਮੈਂ ਰੱਖਦੀ ਹਾਂ, ਕਿਉਂਕਿ ਮੈਂ ਜਿਹੜੇ ਆਪਣੇ ਕੰਟੇਨਰ ਆ ਨਾ, ਉਹ ਨੀਚੇ ਵਾਲੀ ਸਾਈਡ ਰੱਖੇ ਹੋਏ ਆ ਅਤੇ ਬਾਰ ਬਾਰ ਐਵੇਂ ਚੁੱਕਣਾ ਨਾ ਤਾਂ ਔਖਾ ਲੱਗਦਾ ਆ। ਤਾਂ ਕਰਕੇ ਫਿਰ ਮੈਂ ਕੁਛ ਕੁ ਡੱਬੇ ਜਿਹੜੇ ਆਪਾਂ ਨੂੰ ਜ਼ਿਆਦਾ ਜ਼ਰੂਰਤ ਵਿੱਚ ਆਉਂਦੇ ਆ, ਇਹਨਾਂ ਨੂੰ ਮੈਂ ਇਸ ਟੋਕਰੀ ਦੇ ਵਿੱਚ ਪਾ ਕੇ ਨਾ ਐਵੇਂ ਸੈਲਫ 'ਤੇ ਉੱਤੇ ਹੀ ਰੱਖਿਆ ਹੋਇਆ। ਅਤੇ ਹੁਣ ਮੈਂ ਇਹਨਾਂ ਨੂੰ ਟੋਕਰੀ ਨੂੰ ਸਾਫ਼ ਕਰਕੇ ਸਾਈਡ 'ਤੇ ਲਗਾ ਦਿੱਤਾ ਅਤੇ ਹੁਣ ਮੈਂ ਸੈਲਫ 'ਤੇ ਕੱਪੜਾ ਮਾਰ ਕੇ ਨਾ ਅਤੇ ਗੈਸ ਨੂੰ ਵੀ ਚੰਗੀ ਤਰ੍ਹਾਂ ਜਿਹੜਾ ਸਾਫ਼ ਕਰ ਦੂੰਗੀ। ਤੇ ਇੱਥੇ ਹੈਗਾ ਸਿੰਕ ਦੇ ਨੀਚੇ ਵਾਲਾ ਜਿਹੜਾ ਏਰੀਆ ਨਾ, ਇੱਥੇ ਬਹੁਤ ਜ਼ਿਆਦਾ ਜਿਹੜਾ ਸਲਾਬ ਹੋਇਆ ਪਿਆ ਆ ਤੇ ਕਾਫੀ ਦਿਨ ਤੋਂ ਮੈਂ ਐਵੇਂ ਝਾੜੂ ਮਾਰ ਕੇ ਜਿਹੜਾ ਇਹਨੂੰ ਉਤਾਰਦੀ ਹਾਂ ਤੇ ਕਾਫੀ ਨਮਕ ਆ ਜਿਹੜਾ ਨੀਚੇ ਗਿਰਦਾ ਰਹਿੰਦਾ ਆ। ਤੇ ਮੈਨੂੰ ਐਂ ਲੱਗਦਾ ਕਿ ਜਦੋਂ ਪੇਂਟ ਵਗੈਰਾ ਕਰਾ ਲਿਆ ਤੇ ਜ਼ਿਆਦਾ ਦਿਨ ਨਹੀਂ ਚੱਲਣਾ ਪੇਂਟ, ਕਿਉਂਕਿ ਪੇਂਟ ਦੇ ਨਾਲ ਕੀ ਹੋਊਗਾ ਕਿ ਸਲਾਬ ਕਰਕੇ ਨਾ ਜਿਹੜਾ ਪੇਂਟ ਹੁੰਦਾ ਐਵੇਂ ਫੁੱਲ ਜਾਂਦਾ ਆ ਤੇ ਬਿਲਕੁਲ ਵੇਖਣ 'ਚ ਵੀ ਬੜਾ ਖਰਾਬ ਲੱਗਦਾ ਆ। ਮੈਨੂੰ ਲੱਗਦਾ ਨਹੀਂ ਕਿ ਪੇਂਟ ਇੱਥੇ ਸੈੱਟ ਬੈਠੂਗਾ ਤੇ ਕੁਛ ਹੋਰ ਚੀਜ਼ ਹੀ ਕਰਾਉਣੀ ਪਊਗੀ ਤੇ ਦੇਖਦੇ ਹਾਂ। ਬਾਕੀ ਸਲਾਬ ਦਾ ਬਹੁਤ ਜ਼ਿਆਦਾ ਔਖਾ ਹੋ ਜਾਂਦਾ ਗਾ। ਕਾਫੀ ਜਗ੍ਹਾ ਤੋਂ ਘਰ ਵਿੱਚ, ਕਿਚਨ ਦੇ ਵਿੱਚ ਵੀ, ਰੂਮ ਦੇ ਵਿੱਚ ਵੀ ਸਲਾਬ ਕਾਫੀ ਜ਼ਿਆਦਾ ਹੋਇਆ ਪਿਆ ਆ ਦੀਵਾਰਾਂ 'ਤੇ। ਤੇ ਐਵੇਂ ਮਤਲਬ ਸਾਡੇ ਹਾਲੇ ਪੇਂਟ ਵਗੈਰਾ ਨਹੀਂ ਹੋਇਆ ਹੋਇਆ ਤੇ ਸਿੱਧਾ ਮਤਲਬ ਪਲਸਤਰ ਹੀ ਹੈ ਤੇ ਪਲਸਤਰ ਕਰਕੇ ਨਾ ਉਹ ਜ਼ਿਆਦਾ ਚਮਕਦਾ ਆ ਤੇ ਵੇਖਣ 'ਚ ਵੀ ਬੜਾ ਬੇਕਾਰ ਲੱਗਦਾ ਆ। ਮੈਂ ਆਪਣੇ ਹਸਬੈਂਡ ਨੂੰ ਕਿਹਾ ਸੀ ਕਿ ਆਪਣਾ ਜਿਹੜਾ ਇੱਕ ਰੂਮ ਆ, ਆਪਾਂ ਉਹਨੂੰ ਤਿਆਰ ਕਰਵਾਉਂਦੇ ਹਾਂ ਜਾਂ ਵਾਲਪੇਪਰ ਵਗੈਰਾ ਲਗਾ ਕੇ ਹੀ ਆਪਣੇ ਰੂਮ ਨੂੰ ਥੋੜ੍ਹਾ ਵਧੀਆ ਬਣਾ ਦੇਵਾਂਗੇ। ਤੇ ਉਹ ਕਹਿ ਰਹੇ ਸੀ ਜੀ ਕੋਈ ਨਾ, ਆਪਾਂ ਥੋੜ੍ਹੇ ਜਿਹੇ ਦਿਨ ਰੁਕ ਜਾਓ, ਫਿਰ ਆਪਾਂ ਜਿਹੜਾ ਆਪਣਾ ਕਮਰਾ ਆ ਜਿਹੜਾ ਤਿਆਰ ਕਰਾਉਂਦੇ ਹਾਂ।
ਤੇ ਤੁਸੀਂ ਮੈਨੂੰ ਦੱਸਿਓ ਕਿ ਸਲਾਬ ਕਿਉਂ ਹੁੰਦਾ ਆ। ਮਤਲਬ ਮੈਨੂੰ ਐਂ ਲੱਗਦਾ ਕਿ ਪਾਈਪ ਵਗੈਰਾ ਲੀਕੇਜ ਹੁੰਦੀ ਹੈ ਨਾ, ਸ਼ਾਇਦ ਤਾਂ ਹੁੰਦਾ ਆ। ਅਤੇ ਬਾਕੀ ਇੱਧਰ ਮਤਲਬ ਜਿਹੜਾ ਸਾਡਾ ਕਮਰਾ ਆ, ਉੱਧਰ ਵਾਲੀ ਸਾਈਡ ਤਾਂ ਕੋਈ ਪਾਈਪ ਵਗੈਰਾ ਨਹੀਂ ਹੈਗੀ, ਫਿਰ ਵੀ ਐਵੇਂ ਸਲਾਬ ਜਿਹਾ ਕਾਫੀ ਆਉਂਦਾ ਆ, ਕਿਉਂਕਿ ਪਿੱਛੇ ਘਰ ਨਹੀਂ ਹੈਗੇ, ਸਿਰਫ ਸਾਡਾ ਘਰ ਹੀ ਹੈ। ਅਤੇ ਬਾਰਿਸ਼ ਵਗੈਰਾ ਜਦੋਂ ਹੁੰਦੀ ਹੈ ਨਾ, ਤਾਂ ਉਹ ਸਿੱਧਾ ਐਵੇਂ ਪੈਂਦੀ ਹੈ ਸਾਡੇ ਘਰ ਵਿੱਚ, ਅਤੇ ਉੱਧਰੋਂ ਨਾ ਗਿੱਲਾ ਗਿੱਲਾ ਹੋ ਜਾਂਦਾ ਆ। ਬਾਕੀ ਇਹਦਾ ਕੀ ਇਲਾਜ ਆ, ਤੁਸੀਂ ਮੈਨੂੰ ਕਮੈਂਟਾਂ 'ਚ ਜ਼ਰੂਰ ਦੱਸਿਓ। ਅਤੇ ਬਾਕੀ ਰੂਮ ਵਿੱਚ ਕੀ ਕਰਵਾਉਣਾ ਚਾਹੀਦਾ ਜਿਹੜਾ ਅੱਜ ਕੱਲ੍ਹ ਚੱਲਦਾ ਆ, ਅਤੇ ਤੁਸੀਂ ਮੈਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ। ਅਤੇ ਇੱਥੇ ਆਪਣੀ ਤਕਰੀਬਨ ਸਾਰੀ ਸਫਾਈ ਜਿਹੜੀ ਹੋ ਚੁੱਕੀ ਹੈ, ਅਤੇ ਹੁਣ ਲੱਗ ਗਈ ਸੀ ਮੈਂ ਵਿਹੜੇ ਨੂੰ ਸਾਫ਼ ਕਰਨ ਵਾਸਤੇ, ਕਿਉਂਕਿ ਇੰਨਾ ਕੁ ਏਰੀਆ ਜਿਹੜਾ ਆਪਣਾ ਕੱਚਾ ਆ। ਅਤੇ ਇੱਥੇ ਮੈਂ ਤਿੱਲੇ ਵਾਲੀ ਝਾੜੂ ਨਾਲ ਜਿਹੜੀ ਝਾੜੂ ਲਾਉਂਦੀ ਹੁੰਦੀ ਹਾਂ। ਅਤੇ ਹੁਣ ਅੱਜ ਹੈਗਾ ਸੰਡੇ, ਅਤੇ ਅੱਜ ਮੈਂ ਸੋਚ ਰਹੀ ਸੀ ਕੋਈ ਹੋਰ ਕੰਮ ਕਰਨ ਵਾਸਤੇ, ਤਾਂ ਕਰਕੇ ਅੱਜ ਮਤਲਬ 11 ਵੱਜ ਚੁੱਕੇ ਆ ਹੁਣ, ਅਤੇ 11 ਵਜੇ ਤੱਕ ਮੇਰਾ ਹੁਣ ਸਾਰਾ ਤਕਰੀਬਨ ਸਾਰਾ ਕੰਮ ਜਿਹੜਾ ਨਿਬੜ ਚੁੱਕਿਆ ਆ। ਅਤੇ ਕੱਪੜੇ ਵਗੈਰਾ ਮੈਂ ਦੇਖੂੰਗੀ, ਜੇ ਥੋੜ੍ਹੇ ਬਹੁਤ ਹੋਏ ਤਾਂ ਮੈਂ ਧੋ ਲੂੰਗੀ, ਕਿਉਂਕਿ ਇੰਨੇ ਕੱਪੜੇ ਹੈ ਨਹੀਂ ਗੇ ਜਿਹੜੇ ਅਸੀਂ ਨਹਾ ਕੇ ਉਤਾਰਾਂਗੇ, ਬਸ ਉਹੀ ਕੱਪੜੇ ਆ। ਵੈਸੇ ਮੈਂ ਨਾਲ ਦੀ ਨਾਲ ਧੋ ਲੈਂਦੀ ਹੁੰਦੀ ਹਾਂ, ਅਤੇ ਹੁਣ ਮੈਂ ਦੇਖੂੰਗੀ, ਬਸ ਮੂਡ 'ਤੇ ਡਿਪੈਂਡ ਕਰਦਾ ਹੈ, ਜੇ ਮੇਰਾ ਦਿਲ ਕਰੂਗਾ ਤਾਂ ਮੈਂ ਧੋ ਦੂੰਗੀ, ਅਦਰਵਾਈਜ਼ ਮੈਂ ਉਹਨੂੰ ਇਕੱਠੇ ਕਰਕੇ ਰੱਖ ਦੂੰਗੀ। ਅਤੇ ਅੱਜ ਵੀ ਜੇ ਨਾ ਧੋਤੇ ਤਾਂ ਅੱਜ ਅਤੇ ਕੱਲ੍ਹ ਨੂੰ ਵੀ ਮੇਰੇ ਤੋਂ ਜਿਹੜੇ ਕੱਪੜੇ ਨਹੀਂ ਧੋਤੇ ਜਾਣੇ, ਕਿਉਂਕਿ ਕੱਲ੍ਹ ਨੂੰ ਵੀ ਅਸੀਂ ਮੈਰਿਜ 'ਤੇ ਜਾਣਾ ਆ। ਅਤੇ ਪਰਸੋਂ 'ਤੇ ਕੱਲ੍ਹ ਜਾਊਗੀ, ਅਤੇ 2 ਦਿਨਾਂ ਦੇ ਕੱਪੜੇ ਇਕੱਠੇ ਕਰਕੇ ਜਿਹੜੇ ਮੈਂ ਕੱਲ੍ਹ ਮਸ਼ੀਨ 'ਚ ਪਾ ਦੂੰਗੀ, ਕਿਉਂਕਿ ਮੈਰਿਜ 'ਤੇ ਜਾਵਾਂਗੇ, ਉਹ ਕੱਪੜੇ ਵੀ ਹੋ ਜਾਣੇ ਆ, ਕਾਫੀ ਕੱਪੜੇ ਇਕੱਠੇ ਹੋ ਜਾਣੇ ਆ। ਅਤੇ ਫਿਰ ਪਰਸੋਂ ਨੂੰ ਜਿਹੜਾ ਐਂ ਕਰੂੰਗੀ ਕਿ ਮੈਂ ਮਸ਼ੀਨ ਹੀ ਲਾ ਲੂੰਗੀ, ਮਸ਼ੀਨ ਦੇ ਵਿੱਚ ਜਿਹੜੇ ਕੱਪੜੇ ਪਾ ਦੂੰਗੀ। ਅਤੇ ਇੱਥੇ ਨਾ ਆਹ ਮੰਜੇ ਦਾ ਕੱਪੜਾ ਜਿਹੜਾ ਮੈਂ ਸੀਤਾ ਸੀਗਾ ਤਣੀਆਂ ਲਗਾ ਕੇ, ਕਿਉਂਕਿ ਜਦੋਂ ਆਪਾਂ ਸਿਲਾਈ ਲਗਾ ਕੇ ਐਵੇਂ ਸੀਂਦੇ ਹਾਂ ਨਾ, ਉਹਦੇ ਵਿੱਚ ਬਹੁਤ ਜ਼ਿਆਦਾ ਟਾਈਮ ਲੱਗਦਾ। ਅਤੇ ਮੈਂ ਕੀ ਕਰਿਆ ਸੀ, ਇਹਦੀਆਂ ਤਣੀਆਂ ਬਣਾਤੀਆਂ ਸੀਗੀਆਂ ਵੀ ਜਦੋਂ ਮਰਜ਼ੀ ਖੋਲ੍ਹ ਕੇ ਆਪਾਂ ਇਹਨੂੰ ਧੋ ਸਕਦੇ ਹਾਂ, ਅਤੇ ਜਦੋਂ ਗੰਦਾ ਹੋ ਗਿਆ ਉਦੋਂ ਹੀ ਆਪਾਂ ਇਹਨੂੰ ਧੋ ਦਿੰਦੇ ਹਾਂ, ਕਿਉਂਕਿ ਇਹਦੇ 'ਚ ਕੋਈ ਟਾਈਮ ਨਹੀਂ ਲੱਗਣਾ। ਇਹਦੀਆਂ ਤਣੀਆਂ ਖੋਲ੍ਹਣੀਆਂ ਨੇ ਅਤੇ ਬਸ ਇਹਨੂੰ ਬੰਨ੍ਹ ਦੇਣਾ ਆ। ਅਤੇ ਇਹ ਕਿੱਦਾਂ ਬਣਾਇਆ ਮੈਂ ਤੁਹਾਡੇ ਨਾਲ ਜ਼ਰੂਰ ਸ਼ੇਅਰ ਕਰੂੰਗੀ, ਕਿਉਂਕਿ ਮੈਂ ਇੱਕ ਹੀ ਮੰਜੇ ਦਾ ਹਾਲੇ ਬਣਾਇਆ, ਦੂਜੇ ਮੰਜੇ ਦਾ ਮੈਂਨੇ ਬਣਾਇਆ ਨਹੀਂ ਆ। ਉਹਦੇ ਉੱਤੇ ਐਵੇਂ ਹੀ ਸੂਈ ਧਾਗੇ ਨਾਲ ਜਿਹੜੀ ਸਿਲਾਈ ਲਗਾ ਕੇ ਮੈਂ ਕੱਪੜਾ ਐਵੇਂ ਲਗਾ ਰੱਖਿਆ ਉੱਪਰ, ਅਤੇ ਉਹਨੂੰ ਵੀ ਮੈਂ ਇੱਦਾਂ ਹੀ ਬਣਾਉਂਗੀ, ਕਿਉਂਕਿ ਇਹ ਸੌਖਾ ਆ, ਜਿੱਦਾਂ ਮਰਜ਼ੀ ਆਪਾਂ ਇਹਨੂੰ ਖੋਲ੍ਹ ਕੇ ਧੋ ਸਕਦੇ ਹਾਂ। ਅਤੇ ਲਓ ਜੀ, ਬਾਹਰੋਂ ਝਾੜੂ ਲਾਤੀ ਸੀ ਅਤੇ ਹੁਣ ਮੈਂ ਪੋਚਾ ਲਗਾਉਣ ਲੱਗੀ ਹਾਂ। ਅੱਜ ਮੇਰਾ ਮਨ ਤਾਂ ਨਹੀਂ ਸੀ ਪੋਚਾ ਲਾਉਣ ਦਾ, ਫਿਰ ਵੀ ਸੋਚਿਆ ਚਲੋ ਮੈਂ ਲਗਾ ਹੀ ਲੈਂਦੀ ਹਾਂ, ਪਰ ਮੈਂ ਖੜ੍ਹੀ ਖੜ੍ਹੀ ਨੇ ਐਵੇਂ ਸਟੈਂਡ ਨਾਲ ਹੀ ਜਿਹੜਾ ਸਾਰਾ ਪੋਚਾ ਲਗਾ ਦਿੱਤਾ ਆ। ਇਹਦੇ ਨਾਲ ਵੀ ਚੰਗੀ ਤਰੀਕੇ ਨਾਲ ਜਿਹੜਾ ਪੋਚਾ ਲੱਗ ਜਾਂਦਾ ਆ, ਕਿਉਂਕਿ ਜਿਹੜਾ ਇਹ ਪੋਚਾ ਹੈ ਨਾ, ਇਹ ਕੰਬਲ ਵਾਲੇ ਕੱਪੜੇ ਦਾ ਆ, ਜਿਹੜੇ ਬਲੈਂਕਟ ਹੁੰਦੇ ਆ ਨਾ ਪੋਲੇ ਵਾਲੇ, ਜਿਵੇਂ ਦੀ ਬੈੱਡ ਸ਼ੀਟ ਹੁੰਦੀ ਆ ਉਵੇਂ ਦਾ। ਇਹ ਮੇਰੇ ਕੋਲ ਫਟ ਗਈ ਸੀ ਕੋਈ ਚਾਦਰ, ਅਤੇ ਉਹਦਾ ਹੀ ਮੈਂ ਬਣਾ ਲਿਆ, ਅਤੇ ਬਹੁਤ ਹੀ ਸੋਹਣੇ ਤਰੀਕੇ ਨਾਲ ਜਿਹੜਾ ਇਹਦਾ ਪੋਚਾ ਲੱਗਦਾ ਆ। ਸਾਫ਼ ਸਫਾਈ ਲਈ ਵੀ ਇਹ ਵਾਲਾ ਕੱਪੜਾ ਮੈਂ ਜਿਹੜਾ ਯੂਜ਼ ਕਰਦੀ ਹਾਂ।
ਲੋ ਜੀ, ਆਪਾਂ ਸਾਰਾ ਘਰ ਆਪਣਾ ਜਿਹੜਾ ਸਾਫ਼ ਕਰ ਲਿਆ ਹੈਗਾ। ਇੱਥੇ ਆਪਣਾ ਸਾਰਾ ਕੰਮ ਜਿਹੜਾ ਸੰਡੇ ਦਾ ਕੰਪਲੀਟ ਹੋ ਚੁੱਕਿਆ ਆ ਤੇ ਹੁਣ ਮੈਂ ਨਹਾਉਂਗੀ। ਨਹਾਉਣ ਤੋਂ ਬਾਅਦ ਜਿਹੜਾ ਮੈਂ ਕਰੂੰਗੀ ਆਪਣੇ ਜਿਹੜੇ ਬਾਕੀ ਦੇ ਕੰਮ। ਤੇ ਇਹਦੇ ਨਾਲ ਹੀ ਕਰਦੀ ਹਾਂ ਮੈਂ ਆਪਣੇ ਵਲੌਗ the and. ਤੇ I hope ਕਿ ਤੁਹਾਨੂੰ ਸਾਰੇ ਜਣਿਆਂ ਨੂੰ ਅੱਜ ਦਾ ਵਲੌਗ ਵਧੀਆ ਲੱਗਿਆ ਹੋਊਗਾ ਤੇ ਪਿਆਰਾ ਜਿਹਾ ਕਮੈਂਟ ਜ਼ਰੂਰ ਕਰਿਓ। ਮਿਲਦੇ ਹਾਂ ਇੱਕ ਸੋਹਣੇ ਜਿਹੇ ਪਿਆਰੇ ਜਿਹੇ ਵਲੌਗ ਦੇ ਨਾਲ, ਤਦ ਤੱਕ ਲਈ ਬਾਏ ਬਾਏ।